ਚਮਕੌਰ ਸਾਹਿਬ ਗਵਾਂਡੀ ਨੇ ਹੀ ਘਰ ਅੰਦਰ ਦਾਖਲ ਹੋ ਕੇ ਤੇਜ਼ਧਾਰ ਹਥਿਆਰ ਨਾਲ ਵਾਰ ਕਰ ਕੀਤਾ ਕਤਲ। ਪੁਲਿਸ ਨੇ ਛਾਪੇਮਾਰੀ ਕੀਤੀ ਸ਼ੁਰੂ, ਕੁਝ ਘੰਟਿਆਂ 'ਚ ਹੀ ਆਰੋਪੀ ਨੂੰ ਗ੍ਰਿਫਤਾਰ ਕਰਨ ਦਾ ਕੀਤਾ ਦਾਅਵਾ। ਚਮਕੌਰ ਸਾਹਿਬ ਵਾਰਡ ਨੰਬਰ ਤਿੰਨ ਘੁਮਿਆਰ ਮੁਹੱਲਾ ਵਿੱਚ ਰਹਿਣ ਵਾਲੇ ਮਿਸਤਰੀ ਪ੍ਰੇਮ ਚੰਦ ਪੁੱਤਰ ਮਾਨਚੰਦ ਉਮਰ ਬਵੰਜਾ ਸਾਲ ਉਸਦੇ ਗਵਾਂਢੀ ਵੱਲੋਂ ਹੀ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦਿੱਤਾ ਗਿਆ, ਜਿਸ ਦਾ ਸਮਾਂ ਚਾਰ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਹੈ ਕਿ ਉਸ ਦੇ ਗਵਾਂਢੀ ਵੱਲੋਂ ਉਸ ਦੇ ਪਿਤਾ ਅਤੇ ਪਤੀ ਤੇ ਵਾਰ ਕੀਤਾ ਗਿਆ, ਜਿਸ ਦੀ ਉਹਨਾਂ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਇਜ਼ਾ ਲੈ ਕੇ ਇਨਕੁਆਇਰੀ ਸ਼ੁਰੂ ਕਰ ਦਿੱਤੀ।
ਖੜਾ ਨਾ ਕਿਰਪਾਨ ਚੱਕੀ ਬੈਠਾ ਤਾ ਜੀ। ਮੇਰੇ ਛੋਟੇ ਮੁੰਡੇ ਨੂੰ ਕਹਿ ਰਿਹਾ ਤਾ ਵੀ ਬਾਹਰ ਨਿਕਲ ਜੀ ਤੂੰ। ਕਹਿੰਦਾ ਵੀ ਤੈਨੂੰ ਨਿਕਲਣਾ ਹੀ ਨਿਕਲਣਾ ਪੈਣਾ ਜੀ। ਇਹਦਾ ਡੈਡੀ ਕੋਠੇ ਤੇ ਚੜਿਆ ਹੈ ਜੀ। ਉਹ ਕਹਿੰਦੇ ਉਹਨੇ ਸਿਰਫ ਇਹੀ ਗੱਲ ਕਹੀ ਹੈ ਵੀ ਕਿਆ ਹੋਇਆ ਵੀਰ ਜੀ। ਕੰਧ ਟੱਪ ਕੇ ਆ ਕੇ ਜੀ ਸਾਡੇ ਪਹਿਲਾਂ ਤਾਂ ਜੀ ਕਿਰਪਾਨ ਗੱਲ ਸਾਡੀਆਂ ਡਿਸਾਂ ਡੁਸਾਂ ਦਰਵਾਜ਼ੇ ਤੋੜੇ ਆ ਜੀ। ਮੇਰੇ ਘਰ ਵਾਲੇ ਦੇ ਪਤਾ ਨਹੀਂ ਕਿੱਥੇ ਮਾਰੀ ਆ ਜੀ, ਲਹੂ ਲਹਾਨ ਕਰਕੇ ਰੱਖਦਾ ਜੀ। ਸਾਡੇ ਸਾਰੇ ਕੁੰਡੇ ਤੋੜਤੇ ਔਰ ਮੇਰੇ ਪਰ ਨੂੰ ਵੀ ਬਰਸੇ ਲੈ ਲੈ ਕੇ ਜਾਵੇ, ਉਹਨੇ ਕਿਰਪਾਨ ਦੇ ਦੋ ਕਰਤੇ ਜੀ। ਐਨ ਹੋਸ਼ ਹਵਾਸ਼ ਮਾਤਾ ਜੀ, ਕੋਈ ਪਾਗਲ ਨਹੀਂ, ਕੋਈ ਕੁਛ ਨਹੀਂ ਹੈਗਾ ਜੀ। ਉਹ ਸਾਡੇ ਪਰ ਅੱਖ ਰੱਖਦਾ, ਮੇਰੇ ਜੇਠ ਦੇ ਮੁੰਡੇ ਪਰ ਵੀ ਉਹਨੇ ਇੰਨੀ ਅੱਖ ਜ਼ਿਆਦਾ ਰੱਖੀ ਹੋਈ ਵੀ ਹੈ ਜੀ, ਉਹਨੂੰ ਵੀ ਝੱਲਦਾ ਨਹੀਂ। ਉਹ ਵਿਚਾਰੇ ਜਾਲੀਆਂ ਲਾ ਲਾ ਕੇ ਬਚ ਰਹੇ ਆ ਜੀ।
ਕੀ ਨਾਂ ਸੀ ਬੰਦੇ ਦਾ ਜੀ?
ਬ- ਗੋਲਡੀ ਆ ਜੀ।
ਤੁਹਾਡੇ ਨਾਲ ਦੇ ਬੰਦੇ ਜੀ?
ਸਾਡੇ ਗੁਆਂਢੀਆਂ ਦਾ ਬੰਦਾ ਹੈ ਜੀ।
ਫਾਦਰ ਨੇਮ ਕੀ ਹੈ ਉਹਨਾਂ ਦਾ?
ਹੈ ਜੀ?
ਬਾਪ ਦਾ ਨਾਂ ਕੀ ਹੈ ਉਹਨਾਂ ਦਾ?
ਧਰਮਰਾਜ ਜੀ। ਉਹ ਵਿਚਾਰੇ ਜਾਲੀਆਂ ਲਾ ਲਾ ਕੇ ਮੁੰਡਾ ਬਚ ਰਿਹਾ ਜੀ। ਇੱਕੋ ਇੱਕ ਮੁੰਡਾ ਉਹਦਾ ਵੀ ਮੇਰੇ ਜੇਠ ਦਾ ਜੀ। ਇੰਨੀ ਅੱਖ ਰੱਖੀ ਪਈ ਹੈ।
ਆਪਸੀ ਰੰਜਿਸ਼ ਚੱਲ ਰਹੀ ਤੁਹਾਡੀ?
ਸਾਡੀ ਕੋਈ ਦੁਸ਼ਮਣੀ ਨਹੀਂ ਜੀ, ਕੋਈ ਗੱਲ ਨਹੀਂ ਜੀ, ਕੋਈ ਉਹ ਨਹੀਂ ਸੀ ਜੀ। ਅਸੀਂ ਤਾਂ ਆਪਣੇ ਅੰਦਰ ਦਰਵਾਜ਼ੇ ਲਾਈ ਬੈਠੇ ਤੇ ਜੀ। ਮੇਰੇ ਮੁੰਡੇ ਨੂੰ ਬੁਲਾ ਰਿਹਾ ਤਾਂ ਜੀ, ਮੁੰਡਾ ਨਿਕਲਿਆ ਨਹੀਂ ਜੀ, ਬਾਪ ਵੀ ਸਿਰਫ ਕੋਠੇ ਤੇ ਚੜਿਆ ਹੈ ਜੀ, ਹੋਰ ਕੋਈ ਗੱਲ ਨਹੀਂ। ਕੰਧ ਟੱਪ ਕੇ ਆਇਆ ਹੈ ਜੀ ਸਾਡੇ।
ਗੇਟ ਤੋਂ।
ਸਾਡੇ ਕੈਮਰੇ ਵੀ ਲੱਗੇ ਹੋਏ, ਕੈਮਰਿਆਂ 'ਚ ਨੂੰ ਵੀ ਬੇਸ਼ੱਕ ਜੀ ਦੇਖ ਲਿਓ ਜੀ। ਦਰਵਾਜ਼ੇ ਵੀ ਤੋੜ ਕੇ ਮਾਰੇ ਜੀ, ਸਾਡੀ ਡਿਸ ਵੀ ਤੋੜਤੀ ਜੀ, ਕਿਰਪਾਨ ਦੇ ਵੀ ਦੋ ਕਰਤੇ ਜੀ।
ਤੁਹਾਡਾ ਬੰਦਾ ਠੀਕ ਆ ਹੁਣ ਕਿੱਦਾਂ?
ਪਤਾ ਨਹੀਂ ਜੀ, ਬੰਦਾ ਸਾਡਾ ਠੀਕ ਨਹੀਂ ਹੈਗਾ ਜੀ।
ਬੰਦੇ ਡੈਥ ਹੋ ਗਈ ਜੀ ਬੰਦੇ ਦੀ।
ਡੈਥ ਹੋ ਗਈ।
ਹਾਏ।